ਜੰਗ ਇਹ 250 ਬੰਦਾ ਲੜ ਰਿਹਾ ਹੈ। ਸਾਥੀਓ, ਜੇ ਤੁਹਾਡੀ ਗਿਣਤੀ ਹੁੰਦੀ, ਪਹਿਲੇ ਦਿਨ ਤੋਂ ਅਸੀਂ 2000 ਬੰਦੇ ਦੀ ਮੰਗ ਕਰ ਰਹੇ ਹਾਂ ਤੇ ਅੱਜ ਗੱਲ ਇੱਥੇ ਕੁਝ ਹੋਰ ਹੋਣੀ ਸੀ, ਅੱਜ ਇੱਥੇ ਕੁਝ ਹੋਰ ਹੋਣਾ ਸੀ। ਪਰ ਸਾਨੂੰ ਅੱਜ ਉਹਨਾਂ ਸਾਥੀਆਂ ਤੇ ਬੜਾ ਅਫਸੋਸ ਹੈ, ਬੜੀ ਸ਼ਰਮ ਵੀ ਹੈ ਨਾਲ, ਜੋ ਆਪਣੇ ਹੱਕਾਂ ਲਈ ਲੜ ਨਹੀਂ ਸਕਦੇ ਤੇ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਬੈਠੇ ਨੇ। ਸਾਥੀਓ, ਉਹਨਾਂ ਨੂੰ ਇੱਕ ਗੱਲ ਅੱਜ ਦੱਸ ਦਈਏ ਵੀ ਬਿਨਾਂ ਲੜੇ ਤੁਸੀਂ ਸਕੂਲਾਂ 'ਚ ਨਹੀਂ ਜਾਣਾ। ਇਹਨਾਂ 250 ਬੰਦਿਆਂ ਨੇ ਤੁਹਾਡੀ ਜੰਗ ਦਾ ਆਰੰਭ ਕਰ ਦਿੱਤਾ ਹੈ, ਤੁਹਾਨੂੰ ਘਰਾਂ 'ਚੋਂ ਨਿਕਲਣਾ ਪੈਣਾ ਹੈ। ਬਿਨਾਂ ਨਿਕਲੇ ਨਾ ਤਾਂ ਤੁਹਾਨੂੰ ਨਿਯੁਕਤੀ ਪੱਤਰ ਘਰਾਂ 'ਚ ਮਿਲਣੇ ਨੇ। ਇਹ ਇੱਕ ਲਾਰੇ ਨੇ, ਇਹ ਲਾਰੇਬਾਜ਼ ਸਰਕਾਰ, ਜੁਮਲੇਬਾਜ਼ ਸਰਕਾਰ ਜੋ ਸੋਸ਼ਲ ਮੀਡੀਆ ਤੇ ਸਿਰਫ ਆਪਦੇ ਆਪ ਨੂੰ ਐਕਟੀਵੇਟ ਕਰਦੀ ਹੈ। ਇਸ ਲਈ ਤੁਹਾਨੂੰ ਸਾਥੀਆਂ ਦੇ ਤੁਹਾਡੇ ਜਜ਼ਬੇ ਨੂੰ ਸਲਾਮ ਏ ਜਿਹੜੇ ਸਵੇਰ ਦੇ ਇੱਥੇ ਬੈਠੇ ਨੇ, ਤੇ ਉਹ ਸਾਥੀ ਜਿਹੜੇ ਘਰਾਂ 'ਚ ਬੈਠੇ ਨੇ, ਉਹ ਵੀ ਸ਼ਰਮ ਕਰੋ ਥੋੜ੍ਹੀ ਜਿਹੀ ਵੀ ਤੁਹਾਡੇ ਵਾਸਤੇ, ਤੁਹਾਡੇ ਸਾਰਿਆਂ ਵਾਸਤੇ ਇਹ 250 ਬੰਦਾ ਲੜ ਰਿਹਾ ਹੈ। ਅੱਜ ਇਕੱਠ ਹੁੰਦਾ, ਅੱਜ ਇੱਥੇ 2000 ਇਕੱਠ ਹੋਣਾ ਚਾਹੀਦਾ ਸੀ, ਪਰ ਅਸੀਂ ਤੁਹਾਡੇ ਇਹ ਬੰਦੇ ਘਰੋਂ ਚੋਂ ਨਹੀਂ ਨਿਕਲ ਰਹੇ। ਅਸੀਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਿਆ। ਸਟੇਟ ਕਮੇਟੀ ਨੇ 6000 ਦੀ ਭਰਤੀ ਦੇ ਵਿੱਚੋਂ 2000 ਬੰਦਾ ਮੰਗਿਆ ਸੀ, ਉਹ ਵੀ 10 ਦਿਨਾਂ ਵਾਸਤੇ। ਪਰ ਇਹ ਲੋਕ ਜਿਹੜੇ ਘਰਾਂ 'ਚ ਬੈਠੇ ਨੇ, ਇਹਨਾਂ ਨੂੰ ਜਮਾਂ ਹੀ ਸ਼ਰਮ ਨਹੀਂ ਮਹਿਸੂਸ ਹੋ ਰਹੀ। ਇੱਥੇ ਸਾਡੇ ਸਾਥੀ ਦਿਨ ਪਰ ਰਾਤ ਆਪਦੀ ਜਾਨ ਦੀ ਬਾਜ਼ੀ ਲਗਾ ਰਹੇ ਨੇ। ਇਸ ਲਈ ਸਾਥੀਓ, ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਏ ਵੀ ਥੋੜ੍ਹੀ ਬਹੁਤੀ ਸ਼ਰਮ ਕਰੋ ਤੇ ਘਰਾਂ 'ਚੋਂ ਨਿਕਲੋ, ਆਓ ਜੰਗ ਦੇ ਮੈਦਾਨ ਦੇ ਵਿੱਚ ਸਾਡਾ ਸਾਥ ਦਿਓ ਤੇ ਇਸ ਲੜਾਈ ਨੂੰ ਸਾਥ ਦੇ ਕੇ ਤਾਂ ਜੋ ਇਸ ਲੜਾਈ ਨੂੰ ਆਪਾਂ ਲੜੀਏ ਤੇ ਜਲਦੀ ਤੋਂ ਜਲਦੀ ਆਪਦੇ ਸਕੂਲਾਂ ਵੱਲੇ ਆਪਾਂ ਚਾਲੇ ਪਾਈਏ, ਕਿਉਂਕਿ ਇਹ ਇੱਕ ਲਾਰੇਬਾਜ਼ ਸਰਕਾਰ ਹੈ। ਇਹ ਸਰਕਾਰਾਂ ਨੇ ਬਿਨਾਂ ਇਕੱਠ ਤੋਂ, ਬਿਨਾਂ ਸੰਘਰਸ਼ ਤੋਂ ਤੁਹਾਨੂੰ ਕੁਝ ਨਹੀਂ ਦੇਣਾ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ।